ਪੰਜਾਬ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ ਅਤੇ ਪੰਜ ਦਰਿਆ ਇੱਥੋਂ ਵਹਿੰਦੇ ਸੀ, ਜਿਸ ਦੇ ਨਾਮ ਤੇ ਇਸ ਸੂਬੇ ਦਾ ਨਾਮ ਪੰਜਾਬ ਪਿਆ। ਸਤਲੁਜ, ਬਿਆਸ, ਰਾਵੀ, ਚਨਾਬ ਅਤੇ ਜਿਹਲਮ, ਪੰਜ ਦਰਿਆ। ਇਹ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਮੰਨੀ ਜਾਂਦੀ ਹੈ। ਗੁਰੂ ਅਤੇ ਪੀਰ ਇਸ ਧਰਤੀ ਤੇ ਰਹਿੰਦੇ ਸੀ, ਜਿਸ ਕਰਕੇ ਇੱਥੇ ਰੌਣਕਾਂ ਲੱਗੀਆਂ ਰਹਿੰਦੀਆਂ ਹਨ, ਤੀਆਂ ਤਰਿੰਜਣਾਂ ਲੱਗੀਆਂ ਰਹਿੰਦੀਆਂ ਹਨ, ਮੇਲੇ ਲੱਗੇ ਰਹਿੰਦੇ ਹਨ ਅਤੇ ਇਹ ਮੇਲੇ ਹਰ ਸਾਲ ਪੰਜਾਬ ਦੇ ਕਿਸੇ ਨਾ ਕਿਸੇ ਪਿੰਡ, ਕਿਸੇ ਨਾ ਕਿਸੇ ਸ਼ਹਿਰ ਵਿੱਚ ਲੱਗਦੇ ਹਨ ਅਤੇ ਇਸ ਤਰ੍ਹਾਂ ਦਾ ਹੀ ਮੇਲਾ ਭਾਰਤ ਪਾਕਿਸਤਾਨ ਅੰਤਰਰਾਸ਼ਟਰੀ ਸਰਹੱਦ ਤੇ ਵਸੇ ਸ਼ਹਿਰ ਦੇ ਨਾਲ ਲੱਗਦੇ ਪਿੰਡ ਮਿਆਣੀ ਬਸਤੀ, ਬਿਲਕੁਲ ਜੀ ਮਿਆਣੀ ਬਸਤੀ ਵਿੱਚ ਲੱਗਿਆ ਹੈ ਅਤੇ ਇਹ ਮੇਲਾ ਪੀਰ ਬਾਬੇ ਦੀ ਸਮਾਧ ਤੇ ਮੇਲਾ ਲੱਗਿਆ ਹੈ। ਇੱਥੋਂ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਹਿੰਦੁਸਤਾਨ ਪਾਕਿਸਤਾਨ ਬਣਨ ਤੋਂ ਪਹਿਲਾਂ ਇਹ ਇੱਥੇ ਮੇਲੇ ਲੱਗਦੇ ਹਨ ਅਤੇ ਬਜ਼ੁਰਗਾਂ ਜੋ ਕਿ ਇਸ ਦੁਨੀਆ ਤੋਂ ਚਲੇ ਗਏ ਹਨ, ਬਜ਼ੁਰਗਾਂ ਨੇ ਉਹਨਾਂ ਨੂੰ ਦੱਸਿਆ ਹੈ ਕਿ ਇਹ ਪੀਰ ਬਾਬੇ ਦੀ ਸਮਾਧ ਹੈ ਅਤੇ ਇਸ ਸਮਾਧ ਤੇ ਦਾਦਾ ਪੋਤਾ ਰਹਿੰਦੇ ਸੀ ਅਤੇ ਦਾਦਾ ਆਪਣੇ ਪੋਤੇ ਨੂੰ ਸਮਾਧ ਦੇ ਵਿੱਚ ਤਾਲਾ ਲਾ ਕੇ ਕਿਸੇ ਕੰਮ ਪਿੰਡ ਰਾਣੇ ਚਲਾ ਗਿਆ ਤੇ ਪੋਤੇ ਕਰਨੀ ਵਾਲੇ ਹੋਣ ਦੇ ਕਾਰਨ ਪੋਤੇ ਵੀ ਘਰ ਚੋਂ ਬਾਹਰ ਨਹੀਂ ਨਿਕਲੇ ਅਤੇ ਇੱਕ ਦੀਵਾਰ ਤੇ ਬੈਠ ਗਏ। ਅਤੇ ਜੋ ਹੁਣ ਦੇ ਲੋਕਾਂ ਦਾ ਕਹਿਣਾ ਹੈ ਕਿ ਜੋ ਉਹਨਾਂ ਦੇ ਬਜ਼ੁਰਗਾਂ ਨੇ ਦੱਸਿਆ ਹੈ, ਉਹ ਇੱਕ ਦੀਵਾਰ ਤੇ ਬੈਠ ਗਏ ਅਤੇ ਉਹ ਦੀਵਾਰ ਚੱਲ ਕੇ ਦਾਦੇ ਦੇ ਪਿੱਛੇ ਚਲੀ ਗਈ। ਬਿਲਕੁਲ ਜੀ, ਦੀਵਾਰ ਤੁਰ ਕੇ ਦਾਦੇ ਪਿੱਛੇ ਚਲੀ ਗਈ ਅਤੇ ਇੱਥੇ ਮੇਲੇ ਲੱਗੇ ਰਹਿੰਦੇ ਹਨ, ਲੋਕ ਮੰਨਤਾਂ ਮੰਗਦੇ ਹਨ ਅਤੇ ਹਰ ਸਾਲ ਉਹ ਮੰਨਤਾਂ ਪੂਰੀਆਂ ਹੁੰਦੀਆਂ ਹਨ ਅਤੇ ਹਰ ਸਾਲ ਇਸ ਸਮਾਧ ਤੇ ਦਾਦੇ ਪੋਤੇ ਦੀ ਪੀਰ ਬਾਬੇ ਦੀ ਸਮਾਧ ਤੇ ਮੰਨਤਾਂ ਲਾਉਣ ਪਿੰਡ ਮਿਆਣੀ ਬਸਤੀ ਆਉਂਦੇ ਹਨ ਅਤੇ ਮੰਨਤਾਂ ਪੂਰੀਆਂ ਹੋਣ ਤੇ ਘੜੋਲੀਆਂ ਵੀ ਭਰੀਆਂ ਜਾਂਦੀਆਂ ਹਨ। ਤੁਸੀਂ ਵੇਖਿਆ ਕਿਸ ਤਰ੍ਹਾਂ ਕੁੜੀਆਂ ਘੜੋਲੀਆਂ ਭਰ ਰਹੀਆਂ ਹਨ ਅਤੇ ਇਸ ਮੇਲੇ ਵਿੱਚ ਭੀੜ ਭੜੱਕਾ ਵੀ ਹੁੰਦਾ ਹੈ, ਝੂਲੇ ਵੀ ਹੁੰਦੇ ਹਨ, ਤਰਿੰਜਣਾ ਪੀਂਘਾਂ ਵੀ ਝੂਟਦੀਆਂ ਹਨ ਅਤੇ ਉੱਥੇ ਨੌਜਵਾਨ, ਬਿਲਕੁਲ ਨੌਜਵਾਨ ਜੋ ਅੱਜ ਕੱਲ੍ਹ ਸਿਨੇਮੇ ਘਰਾਂ ਤੋਂ ਬਾਅਦ ਟੀਵੀਆਂ ਵਿੱਚ ਅਤੇ ਟੀਵੀਆਂ ਤੋਂ ਬਾਅਦ ਮੋਬਾਈਲਾਂ ਤੇ ਇੰਟਰਨੈਟ ਵਿੱਚ ਫਸ ਕੇ ਰਹਿ ਗਏ ਹਨ, ਇੱਥੇ ਆਪਦਾ ਜ਼ੋਰ ਵਿਖਾਉਂਦੇ ਹਨ। ਕਬੱਡੀ ਜੋ ਕਿ ਪੱਟਾਂ ਦੇ ਜ਼ੋਰ ਨਾਲ ਪਾਈ ਜਾਂਦੀ ਹੈ। ਤੁਸੀਂ ਵੇਖੋ ਵੀ ਕਿਸ ਤਰ੍ਹਾਂ ਪਿੰਡ ਮਿਆਣੀ ਬਸਤੀ ਦੇ ਮੇਲਿਆਂ ਵਿੱਚ ਕਬੱਡੀ ਪੈ ਰਹੀ ਹੈ ਅਤੇ ਕਿਹਾ ਜਾਂਦਾ ਹੈ ਵੀ ਇਹ ਕਬੱਡੀ ਉਹੀ ਪਾਉਂਦੇ ਹਨ ਜੋ ਆਪਣੀ ਮਾਂ ਦੇ ਸ਼ੇਰ ਜਾਏ, ਸ਼ੇਰ ਜੰਮੇ ਪੁੱਤਰ ਹੁੰਦੇ ਹਨ ਜਾਂ ਬੂਰੀਆਂ ਚੁੰਘਦੇ ਹਨ ਅਤੇ ਬੂਰੀਆਂ ਚੁੰਘ ਕੇ ਉਹ ਜ਼ੋਰ ਇਕੱਠਾ ਕਰਦੇ ਹਨ ਅਤੇ ਉਹ ਜ਼ੋਰ ਅਜਮਾਇਸ਼ ਹੁੰਦੀ ਹੈ ਕਬੱਡੀ ਦੇ ਰੂਪ ਵਿੱਚ। ਜਿੱਥੇ ਅੱਜ ਕੱਲ੍ਹ ਦੇ ਨੌਜਵਾਨ ਮੋਬਾਈਲਾਂ ਦੇ ਨਾਲ ਘਰਾਂ 'ਚ ਬੈਠ ਗਏ ਹਨ, ਇੰਟਰਨੈਟਾਂ ਤੇ ਬੈਠ ਗਏ ਹਨ ਜਾਂ ਨਸ਼ਿਆਂ ਵੱਲ ਚਲੇ ਗਏ ਹਨ, ਇਹ ਸਭ ਨੂੰ ਦੂਰ ਕਰਦਾ ਹੈ ਮਿਆਣੀ ਬਸਤੀ ਦਾ ਦਾਦੇ ਪੋਤੇ ਦੀ ਪੀਰ ਬਾਬਾ ਸਮਾਧ ਤੇ ਲੱਗਿਆ ਮੇਲਾ। ਇੱਥੇ ਸਰਪੰਚ, ਨੰਬਰਦਾਰ ਅਤੇ ਪਿੰਡ ਦੇ ਲੋਕਾਂ ਅਤੇ ਪੰਜਾਬ ਦੇ ਸਿੱਖਿਆ ਕੋਆਰਡੀਨੇਟਰ ਸੁਰਿੰਦਰ ਕੰਬੋਜ ਜੋ ਆਪਣੇ ਪਰਿਵਾਰ ਸਮੇਤ ਆਏ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਵੀ ਮੇਲੇ ਬਾਰੇ ਜਾਣਕਾਰੀ ਦਿੱਤੀ ਅਤੇ ਕਿਹਾ ਕਿ ਇਸ ਤਰ੍ਹਾਂ ਦੇ ਮੇਲੇ ਪੰਜਾਬ ਦੀ ਪਛਾਣ ਹਨ, ਪੰਜਾਬ ਦੀ ਰੌਣਕ ਹਨ। ਇਸ ਤਰ੍ਹਾਂ ਦੇ ਮੇਲੇ ਸਮੇਂ-ਸਮੇਂ ਸਿਰ ਲੱਗਦੇ ਰਹਿਣੇ ਚਾਹੀਦੇ ਹਨ ਤਾਂ ਜੋ ਪੰਜਾਬ ਦੀ ਵਿਰਾਸਤ ਨੂੰ ਸੰਭਾਲ ਕੇ ਬੈਠੇ ਪਿੰਡ ਮਿਆਣੀ ਬਸਤੀ ਜਿਹੇ ਪਿੰਡ ਪਿੰਡ ਮਿਆਣੀ ਬਸਤੀ ਦੇ ਪਿੰਡ ਜੋ ਕਿ ਪੰਜਾਬ ਦੀ ਪੁਰਾਤਨ ਵਿਰਾਸਤ ਨੂੰ ਸੰਭਾਲ ਕੇ ਬੈਠੇ ਹਨ ਅਤੇ ਹਰ ਸਾਲ ਸਮੂਹ ਪੰਚਾਇਤ, ਜਿਹੜੀ ਮਰਜ਼ੀ ਪਾਰਟੀ ਦੀ ਪੰਚਾਇਤ ਹੋਵੇ, ਪੰਚਾਇਤ, ਨੰਬਰਦਾਰ ਅਤੇ ਪਿੰਡ ਵਾਸੀ ਇਕੱਠੇ ਹੋ ਕੇ ਇਹ ਮੇਲਾ ਲਾਉਂਦੇ ਹਨ ਅਤੇ ਮੇਲੇ ਦੇ ਵਿੱਚ ਰੌਣਕਾਂ ਵੀ ਲੱਗਦੀਆਂ ਹਨ, ਜ਼ੋਰ ਅਜ਼ਮਾਇਸ਼ ਵੀ ਹੁੰਦਾ ਹੈ, ਕਬੱਡੀਆਂ ਵੀ ਹੁੰਦੀਆਂ ਹਨ, ਘੋਲਾਂ ਵੀ ਹੁੰਦੀਆਂ ਹਨ। ਜਿੱਥੇ ਖਿਡਾਰੀ ਕਬੱਡੀ ਤੇ ਘੋਲ ਕਰਦੇ ਹਨ, ਪੈੜਾਂ ਪਾਉਂਦੇ ਹਨ, ਉੱਥੇ ਉਹਨਾਂ ਦੇ ਸਪੋਰਟਰ ਵੀ ਬਰਾਬਰ ਇਕੱਠ ਕਰਕੇ ਆਪਦੇ ਆਪਦੇ ਪਸੰਦੀਦਾ ਖਿਡਾਰੀਆਂ, ਆਪਦੀ ਆਪਦੀ ਪਸੰਦੀਦਾ ਟੀਮਾਂ ਦੇ ਨਾਲ ਬਾਹਰ ਖੜ੍ਹੇ ਜ਼ੋਰ ਅਜ਼ਮਾਇਸ਼ ਕਰਦੇ ਹਨ ਅਤੇ ਜੇਤੂ ਰਹਿਣ ਵਾਲੀਆਂ ਟੀਮਾਂ ਨੂੰ ਇਨਾਮ ਦੀ ਵੱਡੀ ਮਾਤਰਾ ਦੇ ਵਿੱਚ ਰਕਮ ਵੀ ਦਿੱਤੀ ਜਾਂਦੀ ਹੈ। ਇੱਥੇ ਪਿੰਡ ਵਾਸੀਆਂ ਅਤੇ ਮੇਲਾ ਵੇਖਣ ਆਏ ਲੋਕਾਂ ਦਾ ਕਹਿਣਾ ਹੈ ਕਿ ਪਿੰਡ ਮਿਆਣੀ ਬਸਤੀ ਦੀ ਪੰਚਾਇਤ ਵੱਲੋਂ ਜੋ ਕੰਮ ਕਰਾਇਆ ਜਾਂਦਾ ਹੈ, ਉਹ ਵਾਕਿਆ ਹੀ ਸਰਾਹਨੀਯ ਕਦਮ ਹੈ। ਇਸ ਨਾਲ ਲੋਕਾਂ ਦੇ ਵਿੱਚ ਆਪਸੀ ਪਿਆਰ, ਭਾਈਚਾਰਕ ਸਾਂਝ, ਜੋ ਕਿ ਪੰਜਾਬ ਦੀ ਪਛਾਣ ਹੈ, ਪੰਜਾਬ ਦੇ ਵਿਰਾਸਤ ਦੀ ਪਛਾਣ ਹੈ, ਉਹ ਬਣੀ ਰਹਿੰਦੀ ਹੈ ਅਤੇ ਇੱਕ ਦੂਸਰੇ ਦੇ ਬਾਰੇ ਪਤਾ ਲੱਗਦਾ ਹੈ, ਇੱਕ ਦੂਸਰੇ ਨਾਲ ਮਿਲਣ ਮਿਲਾਪ ਹੁੰਦਾ ਹੈ, ਕਿਉਂਕਿ ਅੱਜ ਕੱਲ੍ਹ ਦੇ ਬਿਜ਼ੀ ਸ਼ਡਿਊਲ ਦੇ ਵਿੱਚ, ਬਿਜ਼ੀ ਸਮੇਂ ਦੇ ਵਿੱਚ ਲੋਕ ਇਹ ਸਮਾਂ ਕੱਢ ਕੇ ਇਸ ਮੇਲੇ ਵਿੱਚ ਆਉਂਦੇ ਹਨ ਅਤੇ ਦਾਦੇ ਪੋਤੇ ਦੀ ਪੀਰ ਬਾਬੇ ਦੀ ਸਮਾਧ 'ਤੇ ਬਣੇ ਇੱਥੇ ਆਪਦੀਆਂ ਮੰਨਤਾਂ ਮ- ਮੰਨਦੇ ਹਨ ਅਤੇ ਮੰਨਤਾਂ ਪੂਰੀਆਂ ਹੋਣ 'ਤੇ ਹਰ ਸਾਲ ਇੱਥੇ ਮੰਨਤਾਂ ਪੂਰੀਆਂ ਹੋਣ 'ਤੇ ਘੜੋਲੀਆਂ ਭਰ ਕੇ ਮੱਥਾ ਟੇਕਣ ਵੀ ਆਉਂਦੇ ਹਨ, ਤਾਂ ਜੋ ਵਿਸ਼ਵਾਸ ਬਣਿਆ ਰਹੇ। ਹੋਰ ਇੱਥੇ ਮੇਲੇ 'ਤੇ ਬੱਚਿਆਂ ਲਈ ਅਤੇ ਵੱਡਿਆਂ ਲਈ ਝੂਲੇ ਵੀ ਲਾਏ ਜਾਂਦੇ ਹਨ, ਖਾਣ ਪੀਣ ਦਾ ਸਮਾਨ ਵੀ ਹੁੰਦਾ ਹੈ, ਝੂਲੇ ਵੀ ਹੁੰਦੇ ਹਨ ਅਤੇ ਝੂਲੇ ਜਿੱਥੇ ਬੱਚੇ ਲੈਂਦੇ ਹਨ, ਉੱਥੇ ਵੱਡੇ ਵੀ ਇਸ ਝੂਲਿਆਂ ਦਾ ਮਜ਼ਾ ਲੈਂਦੇ ਹਨ। ਤੁਸੀਂ ਵੇਖੋ ਵੀ ਕਿਸ ਤਰ੍ਹਾਂ ਲੋਕ ਇਸ ਝੂਲਿਆਂ ਦਾ ਮਜ਼ਾ ਲੈ ਰਹੇ ਹਨ। ਹੋਰ ਇਸ ਮੇਲੇ ਵਿੱਚ ਕੀ ਕੁਝ ਹੋਇਆ ਹੈ ਅਤੇ ਕੀ ਕੁਝ ਚੱਲਦਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ, ਸਾਡੀ ਪੂਰੀ ਕਵਰੇਜ ਵੇਖੋ ਅਤੇ A B N ਨੂੰ ਲਾਈਕ, ਫਾਲੋ ਅਤੇ ਸ਼ੇਅਰ ਜ਼ਰੂਰ ਕਰੋ। ਫਿਰ ਮਿਲਾਂਗੇ ਤੁਹਾਡੇ ਨਾਲ ਇੱਕ ਵਾਰ।
ਲੋਕ ਮੋਬਾਈਲਾਂ ਦੇ ਵਿੱਚ ਚਲੇ ਗਏ, ਨਸ਼ਿਆਂ 'ਚ ਚਲੇ ਗਏ, ਪਿੰਡ ਦੇ ਵਿੱਚ ਇੱਕ ਰੌਣਕ ਲੱਗੀ ਹੈ ਹਰ ਪਾਸੇ। ਕੀ ਕਹਿਣਾ ਚਾਹੁੰਦੇ ਹੋ ਵੀ ਇੱਧਰ ਲੋਕ ਹਲੇ ਵੀ ਇਕੱਠੇ ਨੇ?
ਇਹ ਅ, ਪਿੰਡ ਦੀ ਪੰਚਾਇਤ ਦਾ, ਸਾਰੇ ਪਿੰਡ ਵਾਸੀਆਂ ਦਾ ਬਹੁਤ ਵਧੀਆ ਪ੍ਰਯਾਸ ਹੈ ਜੋ ਇਹ ਮੇਲਾ ਹਰ ਸਾਲ ਕਰਾਉਂਦੇ ਹੈ, ਇਸ ਸਾਲ ਵੀ ਕਰਵਾ ਰਹੇ ਹੈ। ਜਿੱਥੇ ਅੱਜ ਦੀ ਦੁਨੀਆ ਦੇ ਵਿੱਚ, ਜਿਵੇਂ ਤੁਸੀਂ ਗੱਲ ਕੀਤੀ, ਸਾਰੇ ਲੋਕ ਮੋਬਾਈਲਾਂ 'ਚ ਵੜ ਗਏ, ਕੋਈ ਨਸ਼ਿਆਂ 'ਚ ਵੜ ਗਏ, ਤਾਂ ਇਹ ਜਿਹੜੀ ਪੁਰਾਣੀ ਆਪਣੀ ਸੱਭਿਅਤਾ ਸੀ, ਜੋ ਪੁਰਾਣਾ ਪੰਜਾਬੀ ਵਿਰਸਾ ਸੀ, ਇਹ ਪਿੰਡ ਨੇ ਅੱਜ ਤੱਕ ਵੀ ਉਹ ਵਿਰਸੇ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ। ਇਹਦੇ ਲਈ ਪਿੰਡ ਦੀ ਪੂਰੀ ਕਮੇਟੀ, ਪਿੰਡ ਦੀ ਪੂਰੀ ਪੰਚਾਇਤ ਨੂੰ ਮੈਂ ਵਧਾਈ ਦਿੰਦਾ ਕਿ ਇਹਨਾਂ ਨੇ ਜੋ ਆਪਣਾ ਪੁਰਾਣਾ ਵਿਰਸਾ ਸੀ ਉਹਨੂੰ ਸੰਭਾਲ ਕੇ ਰੱਖਿਆ ਹੈ, ਅੱਜ ਵੀ ਲੋਕਾਂ ਨੂੰ ਪੁਰਾਣੇ ਵਿਰਸੇ ਦੇ ਨਾਲ ਜੋੜ ਕੇ ਰੱਖਿਆ ਹੋਇਆ ਹੈ। ਬਾਕੀ ਇੱਥੇ ਅ, ਖੇਡਾਂ ਵੀ ਕਰਵਾਈਆਂ ਜਾਂਦੀਆਂ ਤਾਂ ਜੋ ਉੱਥੋਂ ਸੇਧ ਮਿਲਦੀ ਹੈ, ਅ, ਲੋਕਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ, ਖੇਡਾਂ ਦੇ ਵੱਲ ਜਾਣ। ਜੇ ਆਪਣੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਮੇਲੇ ਲੱਗਦੇ ਰਹਿਣਗੇ ਤਾਂ ਲੋਕ ਜਿਹੜੇ ਆਪਣੇ ਨੌਜਵਾਨ ਬੱਚੇ ਨੇ ਉਹ ਨਸ਼ਿਆਂ ਤੋਂ ਵੀ ਦੂਰ ਰਹਿਣਗੇ, ਉਹਨਾਂ ਦਾ ਇੰਟਰਸਟ ਬਣੇਗਾ, ਕਿਤੇ ਨਾ ਕਿਤੇ ਖੇਡਾਂ ਦੇ ਵਿੱਚ ਜਾ ਕੇ ਮੇਲਿਆਂ ਦੇ ਵਿੱਚ ਉਹ ਖੇਡਾਂ ਖੇਡਣਗੇ। ਔਰ ਜੋ ਆਪਣੇ ਭਾਈਚਾਰਾ ਹੈ ਪੰਜਾਬ ਦਾ, ਜੋ ਆਪਣਾ ਪੁਰਾਣਾ ਭਾਈਚਾਰਾ ਹੈ, ਉਹ ਸਾਰਾ ਆਪਸ ਦੇ ਵਿੱਚ ਐਂ ਹੀ ਬਣਿਆ ਰਹੂਗਾ ਜੇ ਇਸ ਤਰ੍ਹਾਂ ਦੇ ਮੇਲੇ ਲੱਗਦੇ ਰਹਿਣਗੇ। ਤਾਂ ਮੈਂ ਤਾਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰਿਆਂ ਨੂੰ ਵੱਧ ਚੜ੍ਹ ਕੇ ਇਸ ਦੇ ਵਿੱਚ ਯੋਗਦਾਨ ਪਾਉਣਾ ਚਾਹੀਦਾ ਔਰ ਪੰਚਾਇਤ ਦਾ ਸਾਥ ਦੇਣਾ ਚਾਹੀਦਾ। ਦੁਬਾਰਾ ਫਿਰ ਮੈਂ ਪੰਚਾਇਤ ਨੂੰ, ਪੂਰੀ ਮੇਲਾ ਕਮੇਟੀ ਨੂੰ, ਪ੍ਰਬੰਧਕਾਂ ਨੂੰ ਵਧਾਈ ਦਿੰਦਾ ਵੀ ਉਹ ਹਰ ਸਾਲ ਦੀ ਤਰ੍ਹਾਂ ਮੇਲਾ ਕਰਵਾਉਂਦੇ ਹਨ ਔਰ ਪਰਮਾਤਮਾ ਇਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ ਔਰ ਆਪਣੇ ਸਾਰੇ ਇਲਾਕੇ ਤੇ ਮਿਹਰ ਭਰਿਆ।
ਲੋਕ ਅੱਜ ਕੱਲ੍ਹ ਮੋਬਾਈਲਾਂ ਵੱਲ ਜਾਣ ਲੱਗ ਪਏ ਬੱਚੇ, ਤੁਹਾਡੇ ਪਿੰਡ 'ਚ ਹੱਲੇ ਵੀ ਮੇਲੇ ਦੀ ਸ- ਨੂੰ ਸੰਭਾਲਿਆ ਹੈ, ਕੀ ਕਹਿਣਾ ਚਾਹੁੰਦੇ ਹੋ ਵਿਰਾਸਤ ਨੂੰ?
ਸਾਡੇ ਜਨਮ ਤੋਂ ਪਹਿਲਾਂ ਹੀ ਮੇਲਾ ਲੱਗਦਾ ਸੀ। ਇਹ ਜੋ ਮਿਆਣੀ ਬਸਤੀ ਪਿੰਡ ਦਾ ਨਾਂ ਹੈ, ਉਹ ਹੀ ਪੀਰ ਨੇ ਹਮੇਸ਼ਾ ਸਾਡੇ ਜੰਮਣ ਤੋਂ ਪਹਿਲਾਂ ਸਾਡੇ ਬਜ਼ੁਰਗ ਹੀ ਦੱਸਦੇ ਆ ਵੀ ਮਿਆਣੀ ਬਸਤੀ ਦਾ ਨੁਕਸਾਨ ਨਹੀਂ ਅਜੇ ਤੱਕ ਹੋਣ ਦਿੱਤਾ ਇਹਨਾਂ ਨੇ, ਪੀਰਾਂ ਨੇ। ਭਾਵੇਂ ਧੀਆਂ ਵਿਆਹੀਆਂ ਨੂੰ ਵੀਹ ਵੀਹ ਸਾਲ ਹੋ ਗਏ, ਅੱਜ ਮੇਲੇ ਤੇ ਉਹ ਵੀ ਆਉਂਦੀਆਂ ਮੱਥਾ ਟੇਕਣ, ਚਾਹੇ ਉਹ ਕਿਸੇ ਬਰਾਦਰੀ ਦੀਆਂ ਹੋਣ, ਰਾਏ ਸਿੱਖ ਬਰਾਦਰੀ ਦੇ ਆਉਣ, ਅਰੋੜਾ ਬਰਾਦਰੀ ਦੇ ਆਉਣ, ਕੰਬੋਹ ਬਰਾਦਰੀ ਦੇ ਆਉਣ, ਮੱਥਾ ਟੇਕਣ ਆਉਣਾ ਹੀ ਆਉਣਾ। ਧੀਆਂ ਭੈਣਾਂ ਨੇ ਵੀ ਬੜੀ ਮਾਨਤਾ ਹੁੰਦੀ ਹੈ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਮੈਸੇਜ ਕੀ ਦੇਣਾ?
ਇੱਥੇ ਮੰਨਤਾਂ ਪੂਰੀਆਂ ਹੁੰਦੀਆਂ। ਇਹ ਪੀਰ ਲਾਲ ਬੜੇ ਵੰਡਦਾ ਹੈ। ਫਿਰ ਉਸ ਤੋਂ ਬਾਅਦ ਖੁਸ਼ੀ ਨਾਲ ਲੋਕੀ ਢੋਲ ਨਾਲ ਘੜੋਲੀਆਂ ਭਰਦਾ ਹੈ, ਕੱਚੀ ਲੱਸੀ ਦੀਆਂ, ਤੇ ਆ ਕੇ ਮੰਨਤਾਂ ਵੀ ਮੰਨੋ ਤੇ ਆਦੀਆਂ ਖੁਸ਼ੀਆਂ ਵੀ ਲਓ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।